ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਪੰਜਾਬੀ ਰੇਡੀਓ ਯੂਐਸਏ ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਡੇ ਜਿਹੜੇ ਸਿਆਸੀ ਲੀਡਰ ਨੇ, ਇਹ ਇੰਨੇ ਕੁ ਕਿਰਦਾਰ ਦੇ ਹੌਲੇ ਜਾਂ ਇੰਨੇ ਕੁ ਸਿਧਾਂਤਹੀਣ ਨੇ, ਇੰਨੇ ਕੁ ਅਸੂਲਾਂ ਤੋਂ ਰਹਿਤ ਨੇ ਕਿ ਇਹ ਲੋਕ ਜਿੱਥੇ ਇਹਨਾਂ ਨੂੰ ਆਪਣਾ ਫਰਜ਼ ਅਦਾ ਕਰਨਾ ਚਾਹੀਦਾ, ਉੱਥੋਂ ਤਾਂ ਇਉਂ ਭੱਜਦੇ ਨੇ ਜਿਵੇਂ ਕੋਈ ਜਵਾਕ ਉਂਗਲ ਛੁਡਾ ਕੇ ਭੱਜਦਾ ਹੁੰਦਾ, ਉੱਥੋਂ ਖੜਦੇ ਨਹੀਂ ਇਹ। ਅੱਜ ਕੱਲ੍ਹ ਚੋਣਾਂ ਦਾ ਦੌਰ ਹੈ ਤੇ ਪੰਜਾਬ ਦੇ ਵਿੱਚ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਡੇਰੇ ਆਪਣੀ ਮਹੱਤਤਾ ਰੱਖਦੇ ਨੇ, ਉਹਨਾਂ ਦਾ ਵੋਟ ਬੈਂਕ ਹੈ, ਪਰ ਇੰਨਾ ਵੀ ਨਹੀਂਗਾ ਕਿ ਜਿੰਨਾ ਸਿਆਸੀ ਲੀਡਰ ਉਹਨਾਂ ਦੇ ਚਰਨੀ ਲੱਗੇ ਨੇ, ਉਹਨਾਂ ਦੀ ਹਰ ਰੋਜ਼ ਉਹਨਾਂ ਦੇ ਪੈਰੀਂ ਜਾ ਕੇ ਡਿੱਗਦੇ ਨੇ, ਗੋਡਿਆਂ ਪਰਨੇ ਉਹਨਾਂ ਨੂੰ ਨਤਮਸਤਕ ਹੋ ਕੇ ਮੱਥਾ ਟੇਕਦੇ ਨੇ। ਔਰ ਇਹ ਪਖੰਡੀ ਲੋਕ ਆਪਣੇ ਅਸਰ ਰਸੂਖ ਦੀ ਵਰਤੋਂ ਕਰਕੇ, ਆਪਣੇ ਸਿਆਸੀ ਲਿਹਾਜ਼ਾਂ ਦੀ ਵਰਤੋਂ ਕਰਕੇ ਕਿਤੇ ਵੀ ਦਾਅ ਲਾਉਣ ਤੋਂ ਗੁਰੇਜ਼ ਨਹੀਂ ਕਰਦੇ, ਜ਼ਮੀਨਾਂ ਨੱਪਣ ਤੋਂ ਗੁਰੇਜ਼ ਨਹੀਂ ਕਰਦੇ, ਕੁਦਰਤੀ ਜਿਹੜੇ ਸਰੋਤ ਨੇ ਦਰਿਆ ਉਹਨਾਂ ਦੇ ਉੱਤੇ ਕਬਜ਼ੇ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਜੇਕਰ ਏਡੇ ਵੱਡੇ ਕੰਮ ਏਡੇ ਜੰਗੀ ਪੱਧਰ ਤੇ ਕਰਦੇ ਨੇ ਤਾਂ ਜਿਹੜੇ ਆਮ ਕੰਮ ਕਾਰ ਨੇ ਉਹਨਾਂ ਦੇ ਉਹਨਾਂ ਦੇ ਉੱਤੇ ਇਹਨਾਂ ਦਾ ਕਿਹੋ ਜਿਹਾ ਪਰਛਾਵਾਂ ਹੋਊਗਾ ਤੇ ਕਿਹੋ ਜਿਹੀ ਇਹਨਾਂ ਦੀ ਨੀਤੀ ਹੋਊਗੀ। ਅੱਜ ਗੱਲਬਾਤ ਕਰਾਂਗੇ ਉਸ ਡੇਰੇ ਦੇ ਬਾਰੇ ਜਿਹੜਾ ਜਿਸ ਡੇਰੇ ਦੇ ਵਿੱਚ ਜਾ ਕੇ ਸਾਡੇ ਲੀਡਰ, ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ ਕਿ ਪਤਾ ਨਹੀਂ ਕਿੱਡੇ ਕੁ ਵੱਡੇ ਲੋਕ ਨੇ, ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ ਕਿ ਇਹ ਪਤਾ ਨਹੀਂ ਸਾਡੇ ਜਿਹੜੇ ਕਰਮ ਆ, ਸਾਡੀ ਕਿਸਮਤ ਆ, ਉਹਦਾ ਫੈਸਲਾ ਲਿਖ ਦੇਣਗੇ। ਅਸਲ ਦੇ ਵਿੱਚ ਉਹ ਤਾਂ ਬਹੁਤ ਹੌਲੇ ਲੋਕ ਨੇ, ਕਿਉਂਕਿ ਉਹ ਚਾਪਲੂਸ ਨੇ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਕੋਲੇ ਚਾਰ ਵੋਟਾਂ ਨੇ। ਇਹ ਜਿਹੜੇ ਅੱਜ ਕੱਲ੍ਹ ਜਿਹੜੇ ਜਿਸ ਡੇਰੇ ਦੇ ਉੱਤੇ ਜਾ ਕੇ ਲੀਡਰ ਜ਼ਿਆਦਾ ਨਤਮਸਤਕ ਹੋ ਰਹੇ ਨੇ, ਉਹਨਾਂ ਦੇ ਵਿੱਚੋਂ ਇੱਕ ਹੈ ਡੇਰਾ ਬਿਆਸ। ਹਰ ਪਾਰਟੀ ਦਾ ਲੀਡਰ ਉੱਥੇ ਗੁਰਿੰਦਰ ਢਿੱਲੋਂ ਨਾਲ ਸੈਲਫੀ ਪਾ ਰਿਹਾ, ਇਹ ਪ੍ਰਭਾਵ ਸਿਰਜਣ ਵਾਸਤੇ ਕਿ ਬਈ ਮੈਂ ਮੇਰੇ ਨਾਲ ਢਿੱਲੋਂ ਨੇ ਤੇ ਮੇਰੇ ਨਾਲ ਰਾਧਾ ਸੁਆਮੀਆਂ ਸਾਰੇ ਨੇ। ਪਰ ਕੀ ਇਹਨਾਂ ਲੀਡਰਾਂ ਨੂੰ ਇਸ ਡੇਰੇ ਦੀਆਂ ਜਿਹੜੀਆਂ ਜ਼ਮੀਨਾਂ ਤੇ ਕਬਜ਼ੇ ਵਾਲੀ ਮੈਂ ਗੱਲ ਕਰ ਰਿਹਾ, ਕਿ ਇਹਨਾਂ ਨੂੰ ਪਤਾ ਨਹੀਂ ਹੈਗਾ? ਬਿਲਕੁਲ ਪਤਾ ਹੈ, ਪਰ ਇਹਨਾਂ 'ਚ ਇੰਨੀ ਜ਼ਰੂਰਤ ਨਹੀਂ ਹੈ। ਇਹ ਇੰਨੇ ਕਾਣੇ ਹੋ ਚੁੱਕੇ ਨੇ, ਇਹ ਇਹਨਾਂ ਇਹਨਾਂ ਦਾ ਕੋਈ ਐਡਾ ਵੱਡਾ ਸਿਧਾਂਤ ਨਹੀਂ ਹੈ ਕਿ ਉਹ ਸਿਧਾਂਤ ਤੇ ਖੜ੍ਹ ਕੇ ਇਹਦੇ ਵਿਰੁੱਧ ਕਾਰਵਾਈ ਦੀ ਸਿਫਾਰਿਸ਼ ਕਰਨ, ਜਾਂ ਕਾਰਵਾਈ ਦੀ ਸਿਫਾਰਿਸ਼ ਨਾ ਕਰਨ, ਘੱਟੋ ਘੱਟ ਜਿਹੜੀਆਂ ਜਾਂਚਾਂ ਚੱਲਦੀਆਂ ਨੇ ਜਾਂ ਜਿਹੜੇ ਦੋਸ਼ ਲੱਗਦੇ ਨੇ ਉਹਨਾਂ ਦੀ ਜਾਂਚ ਹੀ ਸਹੀ ਤਰੀਕੇ ਨਾਲ ਕਰਵਾ ਦੇਣ। ਦੋ ਹਜ਼ਾਰ ਪੰਜ ਤੋਂ ਲੈ ਕੇ ਹੁਣ ਤੱਕ ਡੇਰੇ ਤੇ ਕਿਹੜੇ-ਕਿਹੜੇ ਦੋਸ਼ ਲੱਗੇ ਨੇ, ਕਦੋਂ-ਕਦੋਂ ਪ੍ਰੋਟੈਸਟ ਹੋਏ ਨੇ। ਇੱਕ ਪ੍ਰੋਟੈਸਟ ਕਿਸਾਨਾਂ ਦਾ ਸੀ ਜਿਹੜਾ ਕਰੋਨਾ ਦੇ ਸਮੇਂ ਦੇ ਦਰਮਿਆਨ ਸੀ, ਉੱਥੇ ਗੁਰਿੰਦਰ ਢਿੱਲੋਂ ਆਪ ਗਿਆ ਸੀਗਾ ਉਸ ਪ੍ਰੋਟੈਸਟ ਦੇ ਵਿੱਚ, ਤੇ ਉੱਥੇ ਆਪ ਜਾ ਕੇ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਮੈਂ ਜਿਹੜਾ ਮਸਲਾ ਤੁਹਾਡਾ ਸੌਰਟ ਆਊਟ ਕਰਾ ਦੂੰਗਾ, ਤੁਸੀਂ ਧਰਨਾ ਚੱਕ ਲਓ। ਪਰ ਬਾਅਦ ਦੇ ਵਿੱਚ ਕਿਸਾਨਾਂ ਨੂੰ ਇੱਕ ਹੋਰ ਧਰਨਾ ਦੇਣਾ ਪਿਆ ਗੁਰਿੰਦਰ ਢਿੱਲੋਂ ਦੀ ਉਸ ਕਮਿਟਮੈਂਟ ਨੂੰ ਯਾਦ ਕਰਾਉਣ ਵਾਸਤੇ ਕਿ ਮੈਂ ਸਾਰਾ ਕੁਝ ਸੌਰਟ ਆਊਟ ਕਰ ਦੂੰਗਾ। ਖੈਰ, ਦੋ ਬਲਦੇਵ ਸਿੰਘ ਸਿਰਸਾ ਨੇ ਜਿਹੜੇ ਇਹਨਾਂ ਮਾਮਲਿਆਂ ਦੇ ਵਿੱਚ ਪੈਰਵਾਈ ਕਰਦੇ ਨੇ, ਬੜੇ ਲੰਬੇ ਸਮੇਂ ਤੋਂ ਜਦੋਜਹਿਦ ਕਰ ਰਹੇ ਨੇ ਔਰ ਉਹ ਬੜੇ ਬੇਬਾਕੀ ਦੇ ਨਾਲ ਤਾਂ ਬਹੁਤ ਸੰਗੀਨ ਦੋਸ਼ ਲਾਉਂਦੇ ਨੇ ਡੇਰਾ ਸਿਰਸਾ ਦੇ ਉੱਤੇ, ਮਾਫ ਕਰਨਾ ਡੇਰਾ ਬਿਆਸ ਦੇ ਉੱਤੇ। ਦੋ ਹਜ਼ਾਰ ਪੰਜ ਦੇ ਵਿੱਚ ਦੀ ਗੱਲ ਆ ਜਦੋਂ ਜ਼ਿਲ੍ਹਾ ਕਪੂਰਥਲਾ ਤੇ ਅੰਮ੍ਰਿਤਸਰ ਦੇ ਪਿੰਡਾਂ ਵਿਚਾਲੇ ਇੱਕ ਦਰਿਆ ਦੇ ਵਿੱਚ ਬੰਨ੍ਹ ਬਣਾ ਦਿੱਤਾ ਗਿਆ, ਲੋਕਾਂ ਨੇ ਧਰਨੇ ਦਿੱਤੇ। ਕੈਪਟਨ ਅਮਰਿੰਦਰ ਸਿੰਘ ਉਦੋਂ ਮੁੱਖ ਮੰਤਰੀ ਸੀਗੇ, ਉਹਨਾਂ ਨੇ ਇੱਕ ਉਸ ਸਮੇਂ ਦੇ ਕਮਿਸ਼ਨਰ ਬਣਾ ਤੇ ਸਵਰਨ ਸਿੰਘ ਤੇ ਦੋਵਾਂ ਜ਼ਿਲ੍ਹਿਆਂ ਦੇ ਡੀਸੀ ਨੂੰ ਲੈ ਕੇ ਉਹਨਾਂ ਨੇ ਸਰਵੇ ਕੀਤਾ ਸਵਰਨ ਸਿੰਘ ਹੋਰਾਂ ਨੇ, ਔਰ ਮੈਂ ਕਹਿੰਦਾ ਕਿ ਬੜੇ ਧਾਕੜ ਅਫਸਰ ਕਹਿ ਸਕਦੇ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਸਰਵੇ ਕੀਤਾ ਤੇ ਡੇਰੇ ਵੱਲੋਂ ਕੀਤੇ ਜਾ ਰਹੇ ਜਿਹੜੇ ਨਜਾਇਜ਼ ਕਬਜ਼ੇ ਉਹਨਾਂ ਦੀ ਪੜਤਾਲ ਕੀਤੀ। ਇਸ ਤੋਂ ਬਾਅਦ ਇਹਨਾਂ ਨੇ ਸਰਕਾਰ ਨੂੰ ਇੱਕ ਰਿਪੋਰਟ ਦਿੱਤੀ। ਮੈਂ ਦੋ ਹਜ਼ਾਰ ਪੰਜ ਦੀ ਗੱਲ ਕਰ ਕਰ ਰਿਹਾ। ਜੇਕਰ ਤੁਸੀਂ ਗੂਗਲ ਤੇ ਕਰੋਗੇ, ਜੇਕਰ ਤੁਸੀਂ ਗੂਗਲ ਤੇ ਰਿਪੋਰਟ ਲੱਭਣੀ ਹੈ ਜਾਂ ਰੋਜ਼ਾਨਾ ਸਪੋਕਸਮੈਨ ਦੇ ਇੱਕ ਇੰਟਰਵਿਊ ਦੇ ਵਿੱਚ ਬਲਦੇਵ ਸਿਰਸਾ ਨੇ ਇਹ ਸਾਰੇ ਤੱਥ ਦਿੱਤੇ ਨੇ। ਉਹ ਕਹਿੰਦੇ ਜਦੋਂ ਕਬਜ਼ਿਆਂ ਦੀ ਪੜਤਾਲ ਕੀਤੀ ਤਾਂ ਇਸ ਤੋਂ ਬਾਅਦ ਸਰਕਾਰ ਨੂੰ ਜਿਹੜੀ ਰਿਪੋਰਟ ਦਿੱਤੀ ਉਹਦੇ ਵਿੱਚ ਕਿਹਾ ਗਿਆ ਕਿ ਡੇਰੇ ਦੀਆਂ ਜ਼ਮੀਨਾਂ ਤੇ ਡੇਰੇ ਨੇ ਜ਼ਮੀਨਾਂ ਤੇ ਕਬਜ਼ੇ ਵੀ ਕੀਤੇ ਤੇ ਇਹਦੇ ਨਾਲ ਨਾਲ ਦਰਿਆ ਦਾ ਕੁਦਰਤੀ ਵਹਾਅ ਵੀ ਬਦਲ ਦਿੱਤਾ। ਪਿੰਡ ਬੁੱਢਾ ਥੇ, ਵੜੈਚ, ਬਲਸਰਾਏ, ਯੋਧੇ, ਜੱਲੂਵਾਲ, ਖਾਨਪੁਰ, ਸੇਰੋਂ ਨਿਗਾਹ, ਸੇਰੋਂ ਬਾਘਾ, ਇਹਨਾਂ ਦੀਆਂ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਹੋਏ ਆ। ਵੜੈਚ ਪਿੰਡ ਤੇ ਤਾਂ ਅੱਸੀ ਏਕੜ ਜ਼ਮੀਨ ਹੈ ਜਿਹਦੇ ਤੇ ਬਾਰੇ ਕਿਹਾ ਜਾਂਦਾ ਕਿ ਇਹ ਤੇ ਕਬਜ਼ਾ ਹੈ। ਉੱਥੇ ਡੇਰਾ ਆਪਦਾ ਕਲੇਮ ਕਰਦਾ ਕਿ ਅਸੀਂ ਦਰਖਤ ਲਾਏ ਹੋਏ ਨੇ, ਦੇਖਣ ਨੂੰ ਉੱਥੇ ਕੁਝ ਵੀ ਨਹੀਂ, ਜਦ ਕਿ ਉਹਦੀ ਚਾਰ ਦੀਵਾਰੀ ਹੈਗੀ ਆ। ਗੁਰਿੰਦਰ ਢਿੱਲੋਂ ਦੇ ਬਾਰੇ ਕਿਹਾ ਜਾਂਦਾ ਕਿ ਉਹਨੇ ਬਲਦੇਵ ਸਿੰਘ ਸਿਰਸਾ ਨੂੰ ਖੁਦ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਚਲੋ ਇਹ ਤਾਂ ਕਿਸਾਨ ਆਗੂ ਨੇ, ਇਹਦਾ ਤੁਹਾਨੂੰ ਤੁਸੀਂ ਕਹਿ ਦੋਗੇ ਕਿ ਜੇ ਬਲਦੇਵ ਸਿੰਘ ਜਿਹੜੇ ਸਿਰਸਾ ਨੇ ਉਹ ਦੋਸ਼ ਲਾ ਰਹੇ ਨੇ ਜਾਂ ਇਹ ਕਰ ਰਹੇ ਨੇ, ਪਰ ਕੀ ਮੈਂਬਰ ਪਾਰਲੀਮੈਂਟ ਨੂੰ ਵੀ ਝੂਠਾ ਪਾ ਦਿਓਗੇ? ਡਾਕਟਰ ਧਰਮਵੀਰ ਗਾਂਧੀ ਜਿਨ੍ਹਾਂ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਧਮਕੀਆਂ ਦਿੱਤੀਆਂ, ਉਹ ਕੀ ਮਾਮਲਾ ਉਹ ਵੀ ਤੁਹਾਨੂੰ ਪੂਰਾ ਦੱਸਦੇ ਆ। ਇਸ ਟਾਈਮ ਡੇਰਾ ਬਿਆਸ ਦੀ ਜਿਹੜੀ ਕਿਤਾਬ ਆ ਉਹਦੇ ਮੁਤਾਬਕ ਮੈਂ ਤੁਹਾਨੂੰ ਦੱਸਦਾ, ਉਹਨਾਂ ਦੀਆਂ ਪੰਜ ਹਜ਼ਾਰ ਸ਼ਾਖਾਵਾਂ ਨੇ, ਨੜਿਨਵੇਂ ਦੇਸ਼ਾਂ ਦੇ ਵਿੱਚ ਉਹਨਾਂ ਦੀਆਂ ਸ਼ਾਖਾਵਾਂ ਨੇ, ਅੱਸੀ ਤੋਂ ਲੈ ਕੇ ਨੱਬੇ ਸਤਸੰਗ ਘਰ ਨੇ। ਅੰਮ੍ਰਿਤਸਰ, ਗੁਰਦਾਸਪੁਰ, ਜਲੰਧਰ, ਪਟਿਆਲਾ ਤੇ ਹੁਸ਼ਿਆਰਪੁਰ ਲੋਕ ਸਭਾ ਸੀਟ ਤੇ ਇਹਨਾਂ ਦਾ ਜ਼ਿਆਦਾ ਪ੍ਰਭਾਵ ਮੰਨਿਆ ਜਾਂਦਾ ਹੈ। ਸਤਸੰਗ ਘਰ ਤੋਂ ਯਾਦ ਆ ਗਿਆ, ਪ੍ਰਕਾਸ਼ ਸਿੰਘ ਬਾਦਲ ਤੇ ਅਕਸਰ ਇਹ ਦੋਸ਼ ਲੱਗਦੇ ਕਿ ਉਹਨਾਂ ਨੇ ਮੋਹਾਲੀ ਦੀ ਬੇਸ਼ਕੀਮਤੀ ਜ਼ਮੀਨ, ਕਰੋੜਾਂ ਦੀ ਬੇਸ਼ਕੀਮਤੀ ਜ਼ਮੀਨ ਇਹਨਾਂ ਨੂੰ ਕੌਡੀਆਂ ਦੇ ਭਾਅ ਦਿੱਤੀ ਡੇਰਾ ਬਿਆਸ ਨੂੰ। ਖੈਰ ਹੁਣ ਆਪਾਂ ਅੱਗੇ ਚੱਲਦੇ ਹਾਂ, ਅਗਲੀਆਂ ਕੁਝ ਰਿਪੋਰਟਾਂ ਵੱਲ ਚੱਲਦੇ ਹਾਂ। ਸਾਲ ਵੀਹ ਸੌ ਚੌਵੀ ਜਨਵਰੀ ਮਹੀਨੇ ਦੀ ਇੱਕ ਰਿਪੋਰਟ ਹੈ, ਉਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਬਿਆਸ ਦਰਿਆ ਦਾ ਇੱਕ ਪਾਸਾ ਡੇਰਾ ਬਿਆਸ ਵੱਲੋਂ ਨਜਾਇਜ਼ ਕਬਜ਼ਾ ਕੀਤਾ ਗਿਆ ਤੇ ਤੁੱਸੀ ਬੰਨ੍ਹ ਤੋਂ ਦੋ ਕਿਲੋਮੀਟਰ ਦੂਰ ਤੱਕ ਆਪਣਾ ਰਸਤਾ ਜਿਹੜਾ ਉਹ ਬਦਲ ਲਿਆ ਗਿਆ ਤੇ ਪੱਚੀ ਸੌ ਏਕੜ ਜਿਹੜੀ ਜ਼ਮੀਨ ਹੈ ਉਹ ਖੇਤੀਯੋਗ ਉਹ ਨਸ਼ਟ ਹੋ ਚੁੱਕੀ ਹੈ। ਇਹ ਸਭ ਕੁਝ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਵੱਲੋਂ ਕੀਤੀਆਂ ਗਈਆਂ ਕਾਰਵਾਈਆਂ ਦੇ ਕਰਕੇ ਹੋਈ ਹੈ, ਜਿਸ ਦੇ ਵਿੱਚ ਰੇਤਾ ਕੱਢਿਆ ਜਾ ਰਿਹਾ ਤੇ ਨਜਾਇਜ਼ ਰੂਪ ਦੇ ਵਿੱਚ ਆਪਣੀਆਂ ਹੱਦਾਂ ਵਧਾਈਆਂ ਜਾ ਰਹੀਆਂ। ਇਹ ਮਸਲਾ ਵੜੈਚ ਪਿੰਡ ਦਾ, ਜਿਹੜਾ ਕਿ ਬਾਬਾ ਬਕਾਲਾ ਤਹਿਸੀਲ ਦਾ ਪਿੰਡ ਹੈ ਤੇ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਲੋਕ ਭਲਾਈ ਇਨਸਾਫ ਵੈਲਫੇਅਰ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ ਅੰਮ੍ਰਿਤਸਰ ਦੇ ਪ੍ਰਧਾਨ ਬਲਦੇਵ ਸਿੰਘ ਸਿਰਸਾ ਦੇ ਰਾਹੀਂ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਹਦੇ ਸਬੰਧ ਦੇ ਵਿੱਚ ਫਿਰ ਹਾਈ ਕੋਰਟ ਨੇ ਇਹ ਕੀਤਾ। ਕਮਾਲ ਦੀ ਗੱਲ ਇਹ ਹੈ ਕਿ ਇਹ ਸਾਰਾ ਜਿਹੜਾ ਜੋ ਵੀ ਹੋ ਰਿਹਾ, ਇਹਨਾਂ ਗੱਲਾਂ ਦਾ ਸਾਡੇ ਨੇਤਾਵਾਂ ਨੂੰ ਪਤਾ ਨਹੀਂ ਹੋਣਾ। ਤੁਹਾਡੇ ਤੁਹਾਡੇ ਮੁਤਾਬਕ ਇੱਥੇ ਲੱਖਾਂ ਤਨਖਾਹਾਂ ਲੈਣ ਲੀਡਰਾਂ ਦੀ ਤਾਂ ਗੱਲ ਹੀ ਛੱਡੋ, ਇੱਥੇ ਲੱਖਾਂ ਤਨਖਾਹਾਂ ਲੈਣ ਵਾਲੇ ਅਫਸਰ ਅਫਸਰ ਵੀ ਜਿਹੜੇ ਆ ਉਹ ਮੂਕ ਦਰਸ਼ਕ ਬਣੇ ਹੋਏ ਨੇ। ਜੇਕਰ ਇੱਕ ਕਿਸਾਨ ਨਹਿਰ ਦੇ ਵਿੱਚੋਂ ਪਾਣੀ ਦੀ ਪਾਈਪ ਲਾ ਲਵੇ, ਮੰਨ ਲਓ ਤੁਹਾਡੇ ਨੇੜੇ ਕੱਸੀ ਲੰਘਦੀ ਹੈ, ਸੂਆ ਲੰਘਦਾ, ਤੇ ਉਹ 'ਤੇ ਪਰਚਾ ਪੈ ਜਾਂਦਾ। ਪਰ ਕਮਾਲ ਦੀ ਗੱਲ ਹੈ, ਇੱਥੇ ਕਮਾਲ ਦਾ ਸਿਸਟਮ ਹੈ ਕਿ ਦਰਿਆਵਾਂ ਦੇ ਉੱਤੇ ਕਬਜ਼ੇ ਕਰਨ ਵਾਲੇ ਲੋਕ, ਉਹਨਾਂ ਦਾ ਵਹਿਣ ਬਦਲਣ ਵਾਲੇ ਲੋਕ ਤੇ ਉਹ ਉਹ ਲੋਕ ਜਿਹੜੇ ਦਰਿਆਵਾਂ ਨੂੰ ਪਲੀਤ ਕਰਦੇ ਆਪਣੀ ਇੰਡਸਟਰੀ ਦਾ ਪਾਣੀ ਛੱਡ ਕੇ, ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕੋਈ ਨਹੀਂ ਗੀ, ਉਹਨਾਂ ਲੋਕਾਂ ਨੂੰ ਪੁੱਛਦਾ ਹੀ ਕੋਈ ਨਹੀਂ ਗਾ। ਕਮਾਲ ਦਾ ਇਹ ਸਾਡਾ ਸਿਸਟਮ ਹੈ।
ਦੋਸ਼ ਤਾਂ ਇੱਥੋਂ ਤੱਕ ਵੀ ਲੱਗਦੇ ਰਹੇ ਨੇ, ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਮੈਂ ਮੋਹਾਲੀ ਵਾਲੀ ਗੱਲ ਤੁਹਾਨੂੰ ਦੱਸ ਕੇ ਹਟਿਆ। ਦੋ ਹਜ਼ਾਰ ਜੇ ਅੱਗੇ ਅਗਲੀ ਖਬਰ ਦੇ ਵੱਲ ਵਧ ਗਏ ਆਪਾਂ, ਇਸੇ ਤਰ੍ਹਾਂ ਦੀ ਨਜਾਇਜ਼ ਕਬਜ਼ਿਆਂ ਦੀ ਗੱਲ ਕਰਦੀ ਹੈ। ਦੋ ਹਜ਼ਾਰ ਤੀਹ ਅਪ੍ਰੈਲ ਦੋ ਹਜ਼ਾਰ ਚੌਦਾਂ ਨੂੰ ਇੱਕ ਰਿਪੋਰਟ ਛਪੀ ਹੈ, ਜੰਗਲਾਤ ਵਿਭਾਗ ਵੱਲੋਂ ਲੈਂਡ ਗ੍ਰੈਬ ਦੇ ਦੋਸ਼ ਲਾਏ ਗਏ ਨੇ ਡੇਰੇ ਦੇ ਵਿਰੁੱਧ। ਇਹ ਕਿਹਾ ਗਿਆ, ਇਹ ਹਿੰਦੁਸਤਾਨ ਟਾਈਮਜ਼ ਦੀ ਇੱਕ ਰਿਪੋਰਟ ਹੈ, ਦੋ ਹਜ਼ਾਰ ਚੌਦਾਂ ਨੂੰ ਛਪੀ ਹੈ। ਇਹਨਾਂ ਦੇ ਵਿੱਚ ਦਿੱਲੀ ਦੀ ਸ਼ਾਖਾ ਜਿਹੜੀ ਹੈ ਇਹਨਾਂ ਦੀ ਡੇਰਾ ਬਿਆਸ ਦੀ, ਇਹਦੇ ਤੇ ਇੱਕ ਸੌ ਤੇਈ ਕਿੱਲਿਆਂ ਤੇ ਕਬਜ਼ਾ ਕਰਨ ਦੇ ਦੋਸ਼ ਲੱਗੇ ਆ ਕਿ ਜਿਹੜੇ ਕਿ ਜੰਗਲਾਤ ਵਿਭਾਗ ਦੇ ਸਨ। ਬਹੱਤਰ ਏਕੜ ਹੈ, ਅਸੋਲਾ ਅਸੋਲਾ ਇੱਕ ਪਿੰਡ ਆ ਉਹਦੇ ਵਿੱਚ ਸਾਊਥ ਦਿੱਲੀ ਦੇ ਵਿੱਚ, ਉਹਦੇ ਉੱਥੇ ਅਸੋਲਾ ਦੇ ਪਿੰਡ ਦੇ ਵਿੱਚ ਬਹੱਤਰ ਏਕੜ ਜ਼ਮੀਨ ਹੈ। ਇੱਕ ਸੌ ਇਕਵੰਜਾ ਏਕੜ ਇੱਕ ਹੋਰ ਇਲਾਕਾ ਜਿਹੜਾ ਕਿ ਦਿੱਲੀ ਦੇ ਵਿੱਚ ਹੀ ਪੈਂਦਾ ਤੇ ਉੱਥੇ ਵੀ ਇਹਨਾਂ ਨੇ ਕਬਜ਼ਾ ਕੀਤਾ ਗਿਆ। ਇਹ ਹਿੰਦੁਸਤਾਨ ਟਾਈਮਜ਼ ਦੇ ਵਿੱਚ ਛਪੀ ਹੈ ਦੋ ਹਜ਼ਾਰ ਚੌਦਾਂ ਤੀਹ ਅਪ੍ਰੈਲ ਨੂੰ, ਤੁਸੀਂ ਇਹ ਪੜ੍ਹ ਸਕਦੇ ਹੋ। ਤਿੰਨ ਅਕਤੂਬਰ ਦੋ ਹਜ਼ਾਰ ਸਤਾਰਾਂ ਨੂੰ ਇੱਕ ਰਿਪੋਰਟ ਛਪੀ ਹੈ ਕਮਲਦੀਪ ਬਰਾੜ ਦੀ, ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਦਾ ਇੰਡੀਅਨ ਐਕਸਪ੍ਰੈਸ ਦੇ ਵਿੱਚ। ਹੁਣ ਕਮਲਦੀਪ ਬਰਾੜ ਇੰਡੀਅਨ ਐਕਸਪ੍ਰੈਸ ਦੇ ਜਰਨਲਿਸਟ ਨੇ ਤੇ ਉਹ ਰਿਪੋਰਟ ਤੁਹਾਨੂੰ ਮਿਲ ਵੀ ਜਾਊਗੀ। ਉਹਦੇ ਵਿੱਚ ਇਹ ਕਿਹਾ ਗਿਆ ਕਿ ਡੇਰਾ ਬਿਆਸ ਨੇ ਇੱਕ ਸੜਕ ਬਣਾਈ ਹੈ ਜਿਹਦੇ ਵਿੱਚ ਉਹਨਾਂ ਨੇ ਨਜਾਇਜ਼ ਕਬਜ਼ਾ ਕੀਤਾ। ਇਹ ਸੜਕ ਬਿਆਸ ਪਿੰਡ, ਇੱਕ ਸਕੂਲ ਗਰਾਊਂਡ, ਫੋਰੈਸਟ ਲੈਂਡ ਨੂੰ ਮਿਲਾ ਕੇ ਉਹਦੇ ਤੇ ਕਬਜ਼ਾ ਕਰਕੇ ਬਣਾਈ ਹੈ ਤੇ ਸੜਕ ਇਹਨਾਂ ਨੇ ਜਲੰਧਰ ਅੰਮ੍ਰਿਤਸਰ ਜਿਹੜਾ ਹਾਈਵੇ ਹੈ, ਨੈਸ਼ਨਲ ਹਾਈਵੇ, ਉਹਦੇ ਤੱਕ ਹੈੱਡਕੁਆਟਰ ਦਾ ਡਾਇਰੈਕਟ ਲਿੰਕ ਜੋੜਨ ਵਾਸਤੇ ਬਣਾਈ ਸੀਗੀ। ਕਮਾਲ ਦੀ ਗੱਲ ਹੈ ਕਿ ਤੁਸੀਂ ਦੇਖੋ ਕਿ ਸੜਕਾਂ ਤੱਕ ਬਣੀਆਂ, ਇੱਥੇ ਬਹੁਤ ਕੁਝ ਹੋਇਆ ਪਰ ਇੱਥੇ ਸਾਡੇ ਸਿਸਟਮ ਨੂੰ ਪਤਾ ਨਹੀਂ ਲੱਗਿਆ। ਦਾ ਟਾਈਮਜ਼ ਆਫ ਇੰਡੀਆ ਦੇ ਵਿੱਚ ਇੱਕ ਰਿਪੋਰਟ ਇਸੇ ਤਰ੍ਹਾਂ ਛਪੀ ਹੈ ਜਨਵਰੀ ਸਤਾਰਾਂ ਵੀਹ ਸੌ ਅਠਾਰਾਂ ਦੇ ਵਿੱਚ, ਦੋ ਹਜ਼ਾਰ ਅੱਠ ਦੇ ਹਵਾਲੇ ਦਿੱਤੇ, ਦੋ ਹਜ਼ਾਰ ਪੰਜ ਦੇ ਹਵਾਲੇ ਦਿੱਤੇ, ਜਿਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਕਮਿਸ਼ਨ ਬਣਾਇਆ ਸੀ, ਉਹਨੇ ਜਿਹੜੀਆਂ ਆਪਣੀਆਂ ਰਿਪੋਰਟ ਦੇ ਵਿੱਚ ਗੱਲ ਕਹੀ। ਉਸ ਤੋਂ ਬਾਅਦ ਚੌਦਾਂ ਦੇ ਹਵਾਲੇ ਦਿੱਤੇ, ਸਤਾਰਾਂ ਦੇ ਹਵਾਲੇ ਦਿੱਤੇ ਤੇ ਇੱਕ ਹੋਰ ਹਵਾਲਾ ਦੋ ਹਜ਼ਾਰ ਅਠਾਰਾਂ ਦੀ ਗੱਲ ਹੈ ਜਿਹਦੇ ਵਿੱਚ ਕਿਹਾ ਗਿਆ, ਭਰਤ ਖੰਨਾ ਦੀ ਰਿਪੋਰਟ ਹੈ ਕਿ ਉਦੋਂ ਦੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਨੇ ਕੁਝ ਨੱਪੀਆਂ ਜ਼ਮੀਨਾਂ ਦਾ ਮੁੱਦਾ ਚੁੱਕਣਾ ਚਾਹਿਆ, ਉਹਨਾਂ ਨੇ ਨਜਾਇਜ਼ ਕਬਜ਼ਿਆਂ ਦੀ ਗੱਲ ਕੀਤੀ। ਦੇਖੋ ਵਾਹਿਦ ਵਾਹਿਦ ਇੱਕ ਨੇਤਾ ਡਾਕਟਰ ਧਰਮਵੀਰ ਗਾਂਧੀ, ਹੋਰ ਕੋਈ ਹੈ? ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ ਵਾਲੇ ਇਨਕਲਾਬੀ। ਇੱਥੇ ਸਰਕਾਰ ਨੂੰ ਸਵਾਲ ਵੀ ਕਰਨਾ ਬਣਦਾ ਕਿ ਤੁਹਾਡੀ ਜਿਹੜੀ ਨਜਾਇਜ਼ ਕਬਜ਼ੇ ਜਾਂ ਜ਼ਮੀਨਾਂ ਤੋਂ ਕਬਜ਼ੇ ਛੁਡਵਾਉਣ ਦੀ ਜਿਹੜੀ ਮੁਹਿੰਮ ਸੀ ਉਹਦਾ ਬਿਆਸ ਬਿਆਸ ਦੇ ਵਿੱਚ ਆ ਕੇ ਕੀ ਬਣਿਆ, ਉਹਦਾ ਅੰਮ੍ਰਿਤਸਰ ਦੇ ਵਿੱਚ ਆ ਕੇ ਕੀ ਬਣਿਆ? ਇਥੋਂ ਧਾਲੀਵਾਲ ਸਾਹਿਬ ਖੁਦ ਚੋਣ ਲੜ ਰਹੇ ਨੇ। ਖੈਰ, ਉਹਨਾਂ ਨੇ ਜਦੋਂ ਮੁੱਦਾ ਚੁੱਕਣਾ ਚਾਹਿਆ ਤਾਂ ਉਹਨਾਂ ਦੀ ਟੀਮ ਨੂੰ ਡਰਾਵੇ ਧਮਕੀਆਂ ਦਿੱਤੀਆਂ ਗਈਆਂ ਫੋਨ ਕਾਲਾਂ ਕਰਕੇ, ਤੇ ਇਹਦੇ ਨਾਲ ਨਾਲ ਉਹਨਾਂ ਦੇ ਸੋਸ਼ਲ ਮੀਡੀਆ ਸੈੱਲ ਜਿਹੜਾ ਕਿ ਫੇਸਬੁੱਕ ਤੇ ਵੀ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ। ਤੇ ਦੂਜਾ ਉਦੋਂ ਫਿਰ ਗਾਂਧੀ ਨੇ ਇਸ ਮਾਮਲੇ ਦੇ ਵਿੱਚ ਰਾਜਨਾਥ ਸਿੰਘ ਨਾਲ ਮੁਲਾਕਾਤ ਕੀਤੀ ਸੀ। ਤੇ ਇਸ ਤੋਂ ਵੀ ਅੱਗੇ ਜੇ ਆਪਾਂ ਚੱਲ ਗਏ, ਇਸ ਤੋਂ ਵੀ ਅੱਗੇ ਜੇ ਤੁਹਾਨੂੰ ਹੋਰ ਦੱਸਾਂ ਤਾਂ ਉੱਨੀ ਮਈ ਵੀਹ ਸੌ ਬਾਈ ਦੀ ਇੱਕ ਰਿਪੋਰਟ ਹੈ ਜਿਹਦੇ ਵਿੱਚ ਜੋਧੇ ਪਿੰਡ ਦੇ ਵਿੱਚ ਇੱਕ ਧਾਰਮਿਕ ਡੇਰੇ ਵੱਲੋਂ ਰਾਤੋਂ ਰਾਤ ਗੇਟ ਲਾ ਕੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਜਾਂਦਾ ਰਾਹ ਬੰਦ ਕਰਨ ਵੱਲੋਂ ਵਜੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਾਰਕੁਨਾਂ ਨੇ ਉਸ ਡੇਰੇ ਦੇ ਵਿਰੁੱਧ ਜਿਹੜਾ ਉਹ ਧਰਨਾ ਲਾ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਗੇਟ ਪੁੱਟ ਦਿੱਤਾ ਗਿਆ।
ਕਿਸਾਨਾਂ ਨੇ ਦੋਸ਼ ਲਾਇਆ ਕਿ ਡੇਰੇ ਨੇ ਸੈਂਕੜੇ ਏਕੜ ਜ਼ਮੀਨ, ਇੱਥੇ ਡੇਰੇ ਦਾ ਨਾਂ ਨਹੀਂ ਲਿਖਿਆ ਗਿਆ ਇਹਨਾਂ ਦਾ, ਜ਼ਮੀਨਾਂ ਤੇ ਕਬਜ਼ਾ ਕੀਤਾ ਹੋਇਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ੋਨ ਬਾਬਾ ਬਕਾਲਾ ਦੇ ਪ੍ਰਧਾਨ ਚਰਨਜੀਤ ਸਿੰਘ ਕਲੇਰ ਨੇ ਕਿਹਾ ਕਿ ਪਿੰਡ ਜੋਧੇ ਦੇ ਵਿੱਚ ਦਰਜਨ ਤੋਂ ਵੱਧ ਕਿਸਾਨਾਂ ਦੀਆਂ ਜ਼ਮੀਨਾਂ ਡੇਰੇ ਨਾਲ ਲੱਗਦੀਆਂ ਤੇ ਜੋਧੇ ਤੋਂ ਦਰਿਆ ਮੰਡ ਨੂੰ ਛਿਹੱਤਰ ਫੁੱਟ ਚੌੜਾ ਰਸਤਾ ਜਾਂਦਾ ਸੀ, ਜਿਹਦੇ ਉੱਤੇ ਉਕਤ ਡੇਰੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਇਸੇ ਤਰ੍ਹਾਂ ਜੰਗਲਾਤ ਵਿਭਾਗ ਦੀ ਜ਼ਮੀਨ ਦੇ ਚੜ੍ਹਦੇ ਵਾਲੇ ਰਾਹ ਦੇ ਉੱਤੇ ਵੀ, ਚੜ੍ਹਦੇ ਵਾਲੇ ਪਾਸੇ ਦੇ ਰਾਹ ਦੇ ਉੱਤੇ ਵੀ ਡੇਰੇ ਦਾ ਕਬਜ਼ਾ ਹੈ। ਪਿੰਡ ਬਲਸਰਾਂ ਦੀ ਦੋ ਸੌ ਛਿਆਸੀ ਏਕੜ ਜ਼ਮੀਨ ਦਾ ਫੈਸਲਾ ਹਾਈ ਕੋਰਟ ਨੇ ਪੰਚਾਇਤ ਦੇ ਹੱਕ ਦੇ ਵਿੱਚ ਕੀਤਾ, ਪਰ ਉਸ ਜ਼ਮੀਨ ਉੱਤੇ ਹਾਲੇ ਤੱਕ ਡੇਰੇ ਦਾ ਕਬਜ਼ਾ ਹੈ। ਉਹਨਾਂ ਮੰਗ ਕੀਤੀ ਹੈ ਕਿ ਉਹ ਰਾਹ ਪੰਚਾਇਤ ਦੇ ਹਵਾਲੇ ਕਰਕੇ ਬੰਦ ਖੁਲਵਾਏ ਬੰਦਦਰ ਖੁਲਵਾਏ ਜਾਣ। ਕਿਸਾਨਾਂ ਨੇ ਡੇਰਾ ਡੇਰਾ ਰਾਧਾ ਸੁਆਮੀ ਬਿਆਸ ਤੇ ਪ੍ਰਸ਼ਾਸਨ ਦੇ ਵਿਰੁੱਧ ਜਿਹੜੀ ਨਾਅਰੇਬਾਜ਼ੀ ਵੀ ਕੀਤੀ। ਹੁਣ ਇੱਥੇ ਦੱਸਣ ਦੀ ਲੋੜ ਨਹੀਂ ਹੈ ਕਿ ਬਲਸਰਾਂ ਦੀ ਦੋ ਸੌ ਛਿਆਸੀ ਏਕੜ ਜ਼ਮੀਨ ਤੇ ਕਬਜ਼ਾ ਕਿਹਦਾ ਤੇ ਛਿਹੱਤਰ ਫੁੱਟ ਚੌੜਾ ਰਸਤਾ ਰੋਕਿਆ ਕਿਹਨੇ ਹੈ। ਸੋ ਖੈਰ, ਇਹ ਹੁਣ ਤੁਸੀਂ ਦੇਖੋ, ਇਹ ਤਾਂ ਉਹ ਦੋਸ਼ ਨੇ, ਇੱਕ ਮੈਂਬਰ ਪਾਰਲੀਮੈਂਟ ਨੇ ਦੋਸ਼ ਲਾਏ, ਇੱਕ ਕਿਸਾਨ ਆਗੂ ਦੋਸ਼ ਲਾ ਰਿਹਾ ਕਿ ਜਦੋਂ ਮੈਂ ਲੋਕਾਂ ਦੀ ਗੱਲ ਕਰਦਾ ਤਾਂ ਮੈਨੂੰ ਧਮਕਾਇਆ ਜਾਂਦਾ, ਮੈਨੂੰ ਡਰਾਇਆ ਜਾਂਦਾ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਇੱਕ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ, ਉਹਦੀ ਜ਼ਰੂਰਤ ਨਹੀਂ ਹੈ ਕਿ ਉਹ ਇਹ ਮਸਲਾ ਚੁੱਕ ਸਕੇ। ਇਹਦੇ ਨਾਲ ਨਾਲ ਇਹ ਤਾਂ ਉਹ ਦੋਸ਼ ਨੇ ਜਿਹੜੇ ਆਮ ਲੋਕਾਂ ਨੇ ਲਾਏ। ਇੱਥੇ ਰਾਧਾ ਡੇਰਾ ਰਾਧਾ ਸੁਆਮੀ ਦੇ ਮੁਖੀ ਜਿਹੜੇ ਗੁਰਿੰਦਰ ਢਿੱਲੋਂ ਆ, ਉਹਦੇ ਉੱਤੇ ਵੱਡੀ ਧੋਖਾਧੜੀ ਦਾ ਇਲਜ਼ਾਮ ਕਿਹਨੇ ਲਾਇਆ? ਇਹ ਦੋਸ਼ ਲਾਏ ਢਿੱਲੋਂ ਦੇ ਭਾਣਜੇ ਤੇ ਰਣਬੈਕਸੀ, ਫੋਰਟਿਸ, ਰੇਲਗੇਅਰ, ਅੰਪਾਇਰ ਵਰਗੀਆਂ ਵੱਡੀਆਂ ਕੰਪਨੀਆਂ ਦੇ ਮਾਲਕ ਮਾਲਵਿੰਦਰ ਸਿੰਘ ਨੇ। ਰਣਬੈਕਸੀ, ਫੋਰਟਿਸ, ਰੈਲੀਗੇਅਰ, ਅੰਪਾਇਰ ਵਰਗੀਆਂ ਵੱਡੀਆਂ ਕੰਪਨੀਆਂ ਦੇ ਮਾਲਕ ਬਾਈ ਹਜ਼ਾਰ ਕਰੋੜ ਦੇ ਘਪਲੇ ਸੰਬੰਧੀ ਕਾਫੀ ਹੱਦ ਤੋਂ ਰੇੜਕਾ ਕਾਫੀ ਸਮੇਂ ਤੋਂ ਰੇੜਕਾ ਚੱਲ ਰਿਹਾ ਸੀਗਾ। ਉਹਦੇ ਵਿੱਚੋਂ ਪਰਦਾ ਚੁੱਕਦਿਆਂ ਇਹਨਾਂ ਕੰਪਨੀਆਂ ਦੇ ਦੋਵਾਂ ਸਕੇ ਹਿੱਸੇਦਾਰ ਭਰਾਵਾਂ ਵਿੱਚੋਂ ਇੱਕ ਮਾਲਵਿੰਦਰ ਸਿੰਘ ਨੇ ਆਪਣੇ ਮਾਮੇ ਡੇਰਾ ਰਾਧਾ ਸੁਆਮੀ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਤੇ ਹਜ਼ਾਰਾਂ ਕਰੋੜਾਂ ਦੀ ਘਪਲੇਬਾਜ਼ੀ ਕਰਨ ਤੇ ਜਾਨੋਂ ਮਾਰਨ ਦੇਣ ਦੀ ਧਮਕੀ ਦਾ ਇਲਜ਼ਾਮ ਲਾਇਆ। ਇਸੇ ਤਰੀਕੇ ਨਾਲ ਜਦੋਂ ਇਹਨਾਂ ਨੇ ਬਿਆਸ ਦੇ ਉੱਤੇ ਉਹਦਾ ਰੁੱਖ ਮੋੜਨ ਦੀ ਕੋਸ਼ਿਸ਼ ਕੀਤੀ ਤਾਂ ਉਦੋਂ ਜਿਹਦੇ ਜਿਹੜੇ ਪੱਤਰਕਾਰ ਕਵਰ ਕਰਨ ਗਏ ਸੀਗੇ, ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਗਈਆਂ। ਹੁਣ ਜਿਹੜਾ ਬੰਦਾ ਗਲਤ ਕੰਮ ਨਹੀਂ ਕਰ ਰਿਹਾ, ਜਾਂ ਤਾਂ ਤੁਸੀਂ ਠੋਕੋ ਕੇਸ ਆ ਚਰਨ ਸਿੰਘ ਚਰਨ ਸਿੰਘ ਕਲੇਰ ਹੋਰਾਂ ਤੇ, ਜਿਹੜੇ ਕਹਿ ਰਹੇ ਕਿ ਦੋ ਸੌ ਛਿਆਸੀ ਏਕੜ ਤੇ ਤੁਸੀਂ ਕਬਜ਼ਾ ਨਹੀਂ ਛੱਡ ਰਹੇ, ਰਾਹ ਮਲ ਰਹੇ ਹੋ, ਤੁਸੀਂ ਕਰੋ ਮਾਨਹਾਨੀ ਦਾ ਕੇਸ ਬਲਦੇਵ ਸਿੰਘ ਸਿਰਸਾ ਹੋਰਾਂ ਦੇ ਉੱਤੇ, ਤੁਸੀਂ ਧਰਮਵੀਰ ਗਾਂਧੀ ਉੱਤੇ, ਜੇਕਰ ਤੁਸੀਂ ਸੱਚੇ ਹੋ। ਪਰ ਸੱਚੇ ਨਹੀਂ ਗੇ ਅਸਲ ਦੇ ਵਿੱਚ। ਇਹ ਸਾਰੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਨੇ, ਚਾਹੇ ਉਹ ਰਣਬੈਕਸੀ ਦਾ ਜਿਹੜਾ ਮਾਲਕ ਹੈ ਉਹ ਉਹ ਇਲਜ਼ਾਮ ਲਾ ਰਿਹਾ ਮਾਲਵਿੰਦਰ ਸਿੰਘ ਆਪਣੇ ਮਾਮੇ ਉੱਤੇ ਹਜ਼ਾਰਾਂ ਕਰੋੜਾਂ ਦੇ ਗਬਨ ਦੇ, ਚਾਹੇ ਉਹ ਮਈ ਵੀਹ ਸੌ ਬਾਈ ਦੀ ਇੱਕ ਟ੍ਰਿਬਿਊਨ ਦੀ ਰਿਪੋਰਟ ਹੈ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਬਲਸਰਾਂ ਦੀ ਦੋ ਸੌ ਛਿਆਸੀ ਏਕੜ ਜ਼ਮੀਨ ਦਾ ਫੈਸਲਾ ਹਾਈ ਕੋਰਟ ਨੇ ਕੀਤਾ ਪੰਚਾਇਤ ਦੇ ਹੱਕ ਦੇ ਵਿੱਚ ਤੇ ਛਿਹੱਤਰ ਫੁੱਟ ਚੌੜਾ ਰਾਹ ਰੋਕ ਲਿਆ, ਚਾਹੇ ਉਹ ਤੀਹ ਅਪ੍ਰੈਲ ਵੀਹ ਸੌ ਚੌਦਾਂ ਦੀ ਇੱਕ ਰਿਪੋਰਟ ਹੈ ਜਿਹਦੇ ਵਿੱਚ ਜੰਗਲਾਤ ਵਿਭਾਗ ਕਹਿ ਰਿਹਾ ਕਿ ਦਿੱਲੀ ਦੇ ਵਿੱਚ ਇਹਨਾਂ ਦੀ ਸ਼ਾਖਾ ਨੇ ਇੱਕ ਸੌ ਤੇਈ ਕਿੱਲਿਆਂ ਤੇ ਕਬਜ਼ਾ ਕੀਤਾ ਹੈ, ਚਾਹੇ ਉਹ ਤਿੰਨ ਅਕਤੂਬਰ ਦੋ ਸੌ ਸਤਾਰਾਂ ਦੋ ਹਜ਼ਾਰ ਸਤਾਰਾਂ ਦੇ ਕਮਲਦੀਪ ਬਰਾੜ ਦੀ ਰਿਪੋਰਟ ਹੈ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਜਲੰਧਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਉੱਤੇ ਹੈੱਡਕੁਆਟਰ ਦਾ ਡਾਇਰੈਕਟ ਲਿੰਕ ਜੋੜਨ ਵਾਸਤੇ ਇਹਨਾਂ ਨੇ ਇੱਕ ਸਕੂਲ ਗਰਾਊਂਡ, ਫੋਰੈਸਟ ਲੈਂਡ ਤੇ ਡੇਰਾ ਬਿਆਸ ਪਿੰਡ ਦੀ ਲੈਂਡ ਦੇ ਉੱਤੇ ਕਬਜ਼ਾ ਕਰ ਲਿਆ। ਚਾਹੇ ਉਹ ਟਾਈਮਜ਼ ਆਫ ਇੰਡੀਆ ਦੀ ਵਿੱਚ ਇੱਕ ਰਿਪੋਰਟ ਛਪੀ ਹੈ ਜਨਵਰੀ ਵੀਹ ਸੌ ਅਠਾਰਾਂ ਦੇ ਵਿੱਚ ਜਿਹਦੇ ਵਿੱਚ ਕਿਹਾ ਗਿਆ ਕਿ ਧਰਮਵੀਰ ਗਾਂਧੀ ਦੇ ਬਾਰੇ ਜਿਹੜੀ ਮੈਂ ਗੱਲ ਕਰਕੇ ਹਟਿਆ, ਚਾਹੇ ਉਹ ਜਨਵਰੀ ਮਹੀਨੇ ਦੀ ਰਿਪੋਰਟ ਹੈ ਜਿਹਦੇ ਵਿੱਚ ਹਾਈ ਕੋਰਟ ਨੇ ਇਹ ਗੱਲ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਕਿ ਦੱਸੋ ਤੁਸੀਂ ਕੀ ਕਾਰਵਾਈ ਕੀਤੀ, ਜਿਹੜੀ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ ਅੰਮ੍ਰਿਤਸਰ ਦੇ ਪ੍ਰਧਾਨ ਬਲਦੇਵ ਸਿੰਘ ਸਿਰਸਾ ਰਾਹੀਂ ਪਟੀਸ਼ਨ ਦਾਇਰ ਕੀਤੀ ਗਈ ਸੀ। ਤੇ ਚਾਹੇ ਉਹ ਦੋ ਹਜ਼ਾਰ ਪੰਜ ਦਾ ਉਹ ਮਾਮਲਾ ਜਦੋਂ ਕਮਿਸ਼ਨਰ ਕਮਿਸ਼ਨਰ ਸੀਗੇ ਸਵਰਨ ਸਿੰਘ, ਜਿਹਨੇ ਪੜਤਾਲ ਤੋਂ ਬਾਅਦ ਸਰਕਾਰ ਨੂੰ ਰਿਪੋਰਟ ਦਿੱਤੀ ਤੇ ਕਿਹਾ ਕਿ ਡੇਰੇ ਦੀਆਂ ਡੇਰੇ ਨੇ ਜ਼ਮੀਨਾਂ ਦੇ ਉੱਤੇ ਕਬਜ਼ੇ ਕੀਤੇ ਅਤੇ ਨਾਲ ਦਰਿਆ ਦਾ ਕੁਦਰਤੀ ਵਹਾਅ ਵੀ ਬਦਲ ਦਿੱਤਾ ਗਿਆ। ਪਿੰਡ ਬੁੱਢਾ ਥੇ, ਵੜੈਚ, ਬਲਸਰਾਏ, ਯੋਧੇ ਦਾਦੂ, ਜੱਲੂਵਾਲ, ਖਾਨਪੁਰ, ਸੇਰੋਂ ਨਿਗਾਹ ਤੇ ਸੇਰੋਂ ਬਾਗਾ ਦੀਆਂ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਹੋਏ ਨੇ। ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਚੌਵੀ ਆ ਗਿਆ, ਉੱਨੀ ਸਾਲ ਬੀਤ ਗਏ ਆ, ਤਕਰੀਬਨ ਦੋ ਦਹਾਕੇ, ਪਰ ਇਹਨਾਂ ਥਾਵਾਂ ਤੇ ਉੱਤੇ ਕਾਰਵਾਈਆਂ ਕਿੰਨੀਆਂ ਕੁ ਹੋਈਆਂ ਜਾਂ ਕਿੱਥੇ ਕਬਜ਼ੇ ਛੁਡਵਾਏ ਗਏ ਇਹ ਤਾਂ ਪਤਾ ਨਹੀਂ, ਪਰ ਇੰਨਾ ਜ਼ਰੂਰ ਪਤਾ ਹੈ ਕਿ ਅੱਜ ਵੀ ਪੰਜਾਬ ਦੇ ਜਿਹੜੇ ਲੋਕ ਇਲੈਕਸ਼ਨ ਲੜ ਰਹੇ ਨੇ ਐਮਪੀ ਦਾ ਜਾਂ ਹੋਰ ਪਾਰਟੀਆਂ ਦੇ, ਉਹ ਕਾਹਲੇ ਰਹਿੰਦੇ ਨੇ ਕਿ ਕਦੋਂ ਅਸੀਂ ਇੱਥੇ ਡੇਰੇ ਤੇ ਜਾ ਕੇ ਨੱਕ ਰਗੜੀਏ, ਕਦੋਂ ਅਸੀਂ ਇੱਥੇ ਡੇਰੇ ਤੇ ਜਾ ਕੇ ਆਪਦਾ ਮੱਥਾ ਰਗੜੀਏ। ਔਰ ਇਹਨਾਂ ਬੇਸ਼ਰਮ ਲੋਕਾਂ ਨੇ ਤਾਂ ਕਬਜ਼ੇ ਛਡਾਉਣੇ ਕੀ ਸੀ, ਪਰ ਇਹਦੇ ਨਾਲ ਨਾਲ ਗੁਨਾਹਗਾਰ ਅਫਸਰਸ਼ਾਹੀ ਵੀ ਹੈ ਜਿਹਦੇ ਵੇਂਹਦਿਆਂ, ਜਿਹਦੀਆਂ ਮੂਕ ਦਰਸ਼ਕ ਬਣਿਆ ਇਹ ਸਭ ਕੁਝ ਹੋਇਆ। ਪਰ ਸਾਡੀ ਹਮਦਰਦੀ ਉਹਨਾਂ ਕਿਸਾਨਾਂ ਦੇ ਨਾਲ ਹੈ, ਸਾਡੀ ਹਮਦਰਦੀ ਉਹਨਾਂ ਕੁਦਰਤੀ ਸਰੋਤਾਂ ਦੇ ਨਾਲ ਹੈ ਜਿਨ੍ਹਾਂ ਦੇ ਉੱਤੇ ਇਹ ਕਬਜ਼ੇ ਕੀਤੇ ਗਏ, ਜਿਨ੍ਹਾਂ ਦਾ ਵਹਿਣ ਬਦਲਿਆ ਗਿਆ। ਪਰ ਕਾਰਵਾਈ ਕਰੇ ਕੌਣ? ਜਿਹੜੇ ਬੰਦੇ ਦੀਆਂ ਫੋਟੋਆਂ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੇ ਨਾਲ ਹੋਣ, ਉਹਨਾਂ ਤੇ ਕਾਰਵਾਈ ਇੱਕ ਆਮ ਅਫਸਰ ਕੀ ਕਰ ਸਕਦਾ? ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।